ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ Deep Boutique YouTube channel ਤੇ ਸਾਡਾ ਬੁਟੀਕ ਹੈਗਾ ਨੂਰਪੁਰ ਬੇਦੀ ਵਿੱਚ, Pattan road, near hospital Aastha, New market.
New market.
ਹਾਂ, ਠੀਕ ਹੈ। ਬਾਕੀ ਸਾਡਾ ਕਟ ਵਰਕ ਵਾਲਾ ਸੂਟ ਦੇਖ ਲਓ।
ਨੰਬਰ ਸਾਰੇ ਕੋਲ ਸਾਡੇ ਹੈਗੇ ਹੀ ਆ ਹੁਣ।
ਹਾਂਜੀ, ਨੰਬਰ ਜਿਹਦੇ ਕੋਲ ਨਹੀਂ ਹੈਗੇ, ਅਸੀਂ ਡਿਸਕ੍ਰਿਪਸ਼ਨ ਬਾਕਸ 'ਤੇ ਪਾ ਦੂੰਗੇ। ਇਹਦਾ ਕਲਰ ਕੰਬੀਨੇਸ਼ਨ ਦੇਖ ਲਓ, ਡਬਲ ਕਟ ਵਰਕ ਹੈ।
ਡਬਲ ਕੱਟ ਵਰਕ ਹੈ।
ਬਸ ਮੁੱਦਾ ਇਹ ਹੈ ਕਿ ਤੁਹਾਨੂੰ ਦੱਸਣਾ ਚਾਹੁੰਦੇ ਕਿ ਸਾਡੇ ਅਸੀਂ ਹਰ ਤਰ੍ਹਾਂ ਦਾ ਵਰਕ ਕਰਵਾ ਦਿੰਦੇ ਆ, ਹੈਂਡ ਵਰਕ ਵੀ, ਮਸ਼ੀਨ ਵਰਕ ਵੀ, ਪੇਂਟਿੰਗ, ਬਲੋਕ ਪੇਂਟਿੰਗ, ਸਾਰੇ ਤਰ੍ਹਾਂ ਦੇ ਇੱਥੇ ਵਰਕ ਕਰਾਇਆ ਜਾਂਦਾ ਹੈ ਅਤੇ ਸਿਲਾਈ ਵੀ ਕੀਤੀ ਜਾਂਦੀ ਹੈਗੀ।
ਇਹ ਬਾਜੂ ਵੀ ਹੈ।
ਠੀਕ ਹੈ। ਸੂਟ ਬਹੁਤ ਸੋਹਣਾ ਹੈ।
ਕੱਪੜਾ ਬਹੁਤ ਸ਼ਾਈਨ।
ਜੇ ਇੱਦਾਂ ਦਾ ਕੱਪੜਾ ਕਿਸੇ ਨੂੰ ਹੋਰ ਕੋਈ ਡਿਮਾਂਡ 'ਤੇ ਮਿਲ ਜਾਊਗਾ, ਠੀਕ ਹੈ, ਤੁਹਾਡੀ ਡਿਮਾਂਡ ਪੂਰੀ ਕੀਤੀ ਜਾਊਗੀ। ਇਹਦਾ ਵੀ ਇਹ ਸਪ੍ਰਿੰਕਲ ਵਾਲਾ ਕੱਪੜਾ ਹੈ, ਬਹੁਤ ਵਧੀਆ ਕਲਰ ਕੰਟਰਾਸਟ ਹੈ ਕਟ ਵਰਕ ਦਾ। ਨੈਕਸਟ ਦਿਖਾਇਓ। ਇਹ 'ਚ ਜੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੀ ਡਿਮਾਂਡ ਪੂਰੀ ਕੀਤੀ ਜਾਊਗੀ।
ਇਹ ਸ਼ਿਮਰ ਤੇ
ਇਹ ਸ਼ਿਮਰ ਤੇ ਕਟ ਵਰਕ ਹੈ। ਆਹ ਦੇਖ ਲਓ, ਫਿਨਿਸ਼ਿੰਗ ਦੇਖੋ। ਬਸ ਮੇਨ ਮੁੱਦਾ ਫਿਨਿਸ਼ਿੰਗ ਦੱਸਣੇ ਦਾ ਇਹ ਵੀਡੀਓ ਬਣਾਉਣੇ ਦਾ, ਹੋਰ ਕੋਈ ਰੀਜ਼ਨ ਨਹੀਂ ਹੈਗਾ। ਸੂਟ ਇਹ ਆਲਰੇਡੀ ਯਾਨੀ ਕਿ ਵਿਕੇ ਹੋਏ ਆ ਇਹ ਸੂਟ। ਹੁਣ ਆਹ ਦੇਖ ਲਓ ਨੈਕਸਟ ਵਾਲੇ।
ਦੋਨੇ ਸੂਟ ਹੀ
ਹਾਂ, ਇਹ ਤਾਂ ਸੋਲਡ ਆਊਟ ਹੈ ਔਰ ਇਹਦੇ 'ਚ ਅਸੀਂ ਮੰਗਵਾ ਸਕਦੇ ਆ ਤੁਹਾਨੂੰ। ਔਰ ਆਹ ਵੀ ਦੇਖ ਲਓ, ਇਹਨਾਂ 'ਚ
ਇਹ ਅਵੇਲੇਬਲ।
ਇਹ ਅਵੇਲੇਬਲ ਹੈ, ਠੀਕ ਹੈ। ਇਹ ਤੁਸੀਂ ਔਡਰ ਕਰਕੇ ਲੈ ਸਕਦੇ ਆ, ਦਿਖਾ ਸਕਦੇ ਸਾਨੂੰ WhatsApp ਪਰ। ਇਹਦੀ ਫਿਨਿਸ਼ਿੰਗ ਦੇਖ ਲਓ ਪਹਿਲਾਂ ਮੇਨ, ਕੱਪੜਾ ਬਹੁਤ ਵਧੀਆ ਹੈ, ਉੱਪਰ ਤੇ ਫਿਨਿਸ਼ਿੰਗ ਬਹੁਤ ਵਧੀਆ ਹੈ। ਦੇਖੋ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਬਲੈਕ ਕਲਰ ਦਾ। ਇਹਦੇ ਨਾਲ ਜਿੱਦਾਂ ਮਰਜ਼ੀ ਤੁਸੀਂ ਕੰਬੀਨੇਸ਼ਨ ਕਰੋ, ਬਹੁਤ ਵਧੀਆ ਹੈ।
ਬਾਜੂ ਪਰ ਵੀ ਸੇਮ ਡਿਜ਼ਾਈਨ।
ਹਾਂ, ਬਾਜੂ ਪਰ ਵੀ ਸੇਮ ਡਿਜ਼ਾਈਨ ਹੈ। ਠੀਕ ਹੈ, ਨੈਕਸਟ ਦਿਖਾਓ। ਇਹ ਰੋਇਲ ਬਲੂ ਹੈ।
ਪਿੱਛੇ ਪਿੱਛੇ।
ਹਾਂਜੀ, ਇਹ ਰੋਇਲ ਬਲੂ ਸੂਟ ਹੈ। ਇਹਨੂੰ ਵੀ ਤੁਸੀਂ ਮੈਚਿੰਗ ਕਰ ਸਕਦੇ ਹੈ ਜਾਂ ਆਲ ਓਵਰ ਹੀ ਸਿਆ ਸਕਦੇ ਹੈ, ਜਿੱਦਾਂ ਮਰਜ਼ੀ ਸਿਆ ਲਓ ਇਹਨੂੰ, ਬਹੁਤ ਵਧੀਆ ਹੈ।
ਖਿਲਾ ਖਿਲਾ ਰੰਗ ਹੈ।
ਖਿਲਿਆ ਖਿਲਿਆ ਰੰਗ ਹੈ, ਖਿਲੇ ਖਿਲੇ ਫੁੱਲ ਹੈ, ਕਲਰ ਕੰਟਰਾਸਟ ਬਹੁਤ ਵਧੀਆ ਹੈ। ਬਾਕੀ ਫਿਨਿਸ਼ਿੰਗ ਦੇਖੋ ਵਰਕ ਦੀ, ਕਿੰਨੀ ਵਧੀਆ ਫਿਨਿਸ਼ਿੰਗ ਹੈ। ਕੋਈ ਐ ਨਹੀਂ ਹੈ ਕਿ ਧਾਗਾ ਟੁੱਟ ਕੁਛ ਨਹੀਂ ਹੈਗਾ। ਵਧੀਆ ਜਿੱਦਾਂ ਬਹੁਤ ਵਧੀਆ ਕਾਰੀਗਰ ਨੇ ਫਿਨਿਸ਼ਿੰਗ ਦਿੱਤੀ ਵੀ ਇਹਨੂੰ। ਆਲ ਓਵਰ ਬਹੁਤ ਵਧੀਆ ਹੈ, ਤੁਸੀਂ ਇਹਦੀ ਦੇਖ ਸਕਦੇ ਹੋ ਸੂਟ ਨੂੰ।
ਬਹੁਤ ਵਧੀਆ ਡਿਜ਼ਾਈਨ ਹੈ, ਬਹੁਤ ਵਧੀਆ ਕਲਰ ਕੰਬੀਨੇਸ਼ਨ ਹੈ। ਠੀਕ ਹੈ, ਤੁਸੀਂ ਇਹਦੇ 'ਚ ਤੁਸੀਂ ਸਿਲੈਕਟ ਕਰ ਸਕਦੇ ਹੋ। ਤੁਸੀਂ ਆਪਣੇ ਵੀ ਡਿਜ਼ਾਈਨ ਸਾਨੂੰ ਦੇ ਕੇ ਉਹਨਾਂ ਨੂੰ ਵੀ ਅਸੀਂ ਵਰਕ ਕਰਵਾ ਦੂੰਗੇ। ਕੱਪੜਾ ਸਾਡਾ ਵੀ ਲੈ ਸਕਦੇ ਤੁਸੀਂ, ਸਾਡੇ ਕੋਲ ਵੀ ਹਰ ਤਰ੍ਹਾਂ ਦਾ ਕੱਪੜਾ ਅਵੇਲੇਬਲ ਹੈ, ਆਪਣਾ ਵੀ ਲਿਆ ਸਕਦੇ ਆ।
ਹੂੰ।
ਅੱਛਾ, ਸਟਿਚਿੰਗ ਵੀ ਕੀਤੀ ਜਾਂਦੀ ਹੈ ਅਤੇ ਕੱਪੜਿਆਂ 'ਤੇ ਕਢਾਈ ਵੀ ਕੀਤੀ ਜਾਂਦੀ ਹੈ। ਹੈਂਡ ਵਰਕ ਜੋ ਵੀ ਕਰਵਾਉਣਾ ਤੁਸੀਂ, ਉਹ ਕੀਤਾ ਜਾਂਦਾ ਹੈ। ਠੀਕ ਹੈ, ਹੁਣ ਤੁਸੀਂ ਇਹਨਾਂ ਨੂੰ ਸਿਲੈਕਟ ਕਰੋ, ਸੋਹਣੇ ਸੋਹਣੇ ਸੂਟ ਖਰੀਦੋ ਜਾਂ ਆਪਣੇ ਵੀ ਲਿਆਓ, ਆਪਣੇ ਡਿਜ਼ਾਇਨ ਵੀ ਦੱਸੋ ਅਤੇ ਅਸੀਂ ਤੁਹਾਡੇ ਉਹੀ ਡਿਜ਼ਾਇਨ ਤੁਹਾਡੇ ਕਰਵਾਏ ਜਾਊਂਗੇ।
ਆਪਣੇ ਡਿਜ਼ਾਇਨ ਵੀ ਦੱਸੋ।
ਠੀਕ ਹੈ, ਬਾਕੀ ਜੇ ਕਿਸੇ ਨੂੰ ਆਹ ਸੂਟ ਚਾਹੀਦਾ, ਇਹ ਵੀ ਮਿਲ ਸਕਦਾ ਹੈ।
ਹੂੰ। ਬਲੈਕ ਵੀ ਮਿਲ ਸਕਦਾ।
ਹਾਂ, ਇਹਦੇ ਬਲੈਕ ਦੋਨੇ ਅਵੇਲੇਬਲ ਹੈ ਸੂਟ।
ਹੂੰ।
ਬਾਕੀ ਟਾਈਮ ਦੀ ਸ਼ੋਰਟੇਜ ਹੈ, ਸੂਟ ਹੋਰ ਵੀ ਹੈਗੇ ਪਰ ਟਾਈਮ ਨਹੀਂ ਹੈਗਾ ਸਾਡੇ ਕੋਲ ਅੱਜ ਦਿਖਾਣੇ ਦਾ। ਫਿਰ ਜਲਦੀ ਫਿਰ ਲੈ ਕੇ ਆਉਂਗੇ ਇੱਕ ਨਿਊ ਵੀਡੀਓ।
ਛੋਟੀ ਵੀਡੀਓ ਲੈ ਕੇ ਆਵਾਂਗੇ।
ਹਾਂਜੀ, ਔਰ ਛੋਟੀ ਵੀਡੀਓ ਦੀ ਸਾਡੇ ਕੋਲ ਡਿਮਾਂਡ ਹੈ ਕਿ ਛੋਟੀ ਵੀਡੀਓ ਬਣਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।